ਦੋਸਤੋ, ਕੀ ਤੁਸੀਂ ਸੋਚਦੇ ਹੋ ਕਿ ਸਾਡਾ ਉਹੀ ਪੰਜਾਬ ਹੈ ਜਿਹੜਾ ਗੁਰੂ ਸਾਹਿਬ ਨੇ, ਸਾਡੇ ਸ਼ਹੀਦਾਂ ਯੋਧਿਆਂ ਨੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਸੋਚਿਆ ਸੀ ਕਿ ਅੱਗੇ ਜਾ ਕੇ ਇਹੋ ਜਿਹੀਆਂ ਪੀੜ੍ਹੀਆਂ ਪੈਦਾ ਹੋਣਗੀਆਂ ਜਿਹੜੀਆਂ ਯੋਧੇ ਅਤੇ ਸੂਰਮੇ ਬਣਨਗੀਆਂ? ਅੱਛਾ, kaur b ਵਾਲੀ ਵੀਡੀਓ ਦਿਖਾਉਣ ਤੇ ਉਸ ਦਾ ਸਾਰਾ ਸੱਚ ਦੱਸਣ ਤੋਂ ਪਹਿਲਾਂ ਮੈਂ ਇੱਕ ਗੱਲ ਤੁਹਾਨੂੰ ਦੱਸ ਦੇਵਾਂ ਕਿ ਕੁਝ ਨਾ ਦਗੜ ਦੱਲੇ ਮੇਰੇ ਚੈਨਲ ਤੇ ਦੋ ਚਾਰ ਹੈਗੇ ਨੇ, ਉਹਨਾਂ ਨੇ ਹੁਣ ਸਸਤੀਆਂ ਨਸ਼ੇ ਦੀਆਂ ਗੋਲੀਆਂ ਖਾ ਲਈਆਂ ਹੋਣਗੀਆਂ ਸਵੇਰੇ ਕਿ rababdhillon ਦੀ ਵੀਡੀਓ ਆਉਣ ਵਾਲੀ ਆ, ਹੁਣ ਉਹ ਗੁਰੂਆਂ ਤੇ ਸ਼ਹੀਦਾਂ ਦੀ ਗੱਲ ਕਰੂਗਾ, ਫਿਰ ਅਸੀਂ ਉਹਨੂੰ ਦੱਬ ਕੇ ਗਾਲਾਂ ਕੱਢਾਂਗੇ। ਕਾਰਨ ਕੀ ਆ? ਮੈਨੂੰ ਕਹਿੰਦੇ ਤੇਰੀ ਦਾੜ੍ਹੀ ਕਿੱਥੇ ਆ? ਓਏ ਮੂਰਖੋ, ਜੇ ਕਿਸੇ ਦੇ ਦਾੜ੍ਹੀ ਤੇ ਕੇਸ ਨਾ ਰੱਖੇ ਹੋਣ, ਕੀ ਉਹ ਸਾਡੇ ਸਿੱਖ ਧਰਮ ਲਈ ਚੰਗਾ ਨਹੀਂ ਬੋਲ ਸਕਦਾ? ਫਿਰ ਤਾਂ ਮਲੇਰਕੋਟਲੇ ਦਾ ਜਿਹੜਾ ਨਵਾਬ ਸੀ, ਉਹਨੇ ਦੋ ਛੋਟੇ ਸਾਹਿਬਜ਼ਾਦੇ ਜਦੋਂ ਨੀਹਾਂ 'ਚ ਚਿਣੇ ਸੀ, ਉਹਨਾਂ ਨੇ ਹਾਂ ਦਾ ਨਾਅਰਾ ਮਾਰਿਆ ਸੀ, ਫਿਰ ਤਾਂ ਉਹਨੂੰ ਵੀ ਕਹਿ ਦਿੰਦੇ ਵੀ ਪਹਿਲਾਂ ਜਾ ਕੇ ਅੰਮ੍ਰਿਤ ਛਕ ਕੇ ਆ, ਫਿਰ ਬੋਲੀਂ ਸਾਡੇ ਸਾਹਿਬਜ਼ਾਦਿਆਂ ਬਾਰੇ। ਇਹ ਸਾਲੇ ਨਾ ਦਗੜ ਦੱਲੇ ਖਾ ਕੇ ਸਸਤੇ ਨਸ਼ੇ, ਬੇਰੁਜ਼ਗਾਰੀ ਦੇ ਸਤਾਏ ਹੋਏ, ਫਿਰ ਇਹ ਆਪਦੇ ਮਾਂ-ਬਾਪ ਨੂੰ ਗਾਲਾਂ ਕੱਢਦੇ ਨੇ, ਆਪਣੀਆਂ ਸਕੀਆਂ ਭੈਣਾਂ ਨੂੰ ਗਾਲਾਂ ਕੱਢਦੇ ਨੇ। ਤਾਂ ਹੀ ਇਹ ਆ ਕੇ ਇੱਥੇ ਕਈ ਵਾਰ ਇਹ ਮੇਰੀ ਫੈਮਿਲੀ ਨੂੰ ਵੀ ਟਾਰਗੇਟ ਕਰਦੇ ਨੇ। ਇਹੋ ਜਿਹੇ ਨਸ਼ੇੜੀ, ਵਿਹਲੜ ਤੇ ਬੇਰੁਜ਼ਗਾਰ ਨਸ਼ਿਆਂ ਦੇ ਮਾਰੇ ਹੋਏ ਲੋਕਾਂ ਨੇ ਨਾ ਸਾਡੇ ਧਰਮ ਦਾ ਜਲੂਸ ਕੱਢਿਆ ਪਿਆ। ਜੇ ਕੋਈ ਗੈਰ ਸਿੱਖ ਜਾਂ ਕੋਈ ਕੇਸ ਦਾੜ੍ਹੀ ਕੱਟੇ ਵਾਲਾ ਬੰਦਾ ਸਿੱਖੀ ਬਾਰੇ ਕੋਈ ਚੱਜ ਦੀ ਗੱਲ ਕਰਦਾ, ਇਹ ਉਹਨੂੰ ਗਾਲਾਂ ਕੱਢ ਕੇ ਹਟਾ ਦਿੰਦੇ ਨੇ। ਇਹਨਾਂ ਨੇ ਸਾਡੇ ਧਰਮ ਨਾਲ ਜੇ ਕੋਈ ਬੰਦਾ ਨਹੀਂ ਜੁੜਨ ਦੇਣਾ ਤਾਂ ਘੱਟੋ ਘੱਟ ਤੋੜਨ ਵੀ ਨਾ। ਇਹ ਸਾਲੇ ਦੂਜਿਆਂ ਨੂੰ ਕਮੈਂਟਾਂ 'ਚ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ ਤੇ ਆਪਦੀਆਂ ਮਾਵਾਂ ਤੇ ਆਪਦੀਆਂ ਭੈਣਾਂ ਤੇ ਆਪਦੇ ਪਿਓ ਨੂੰ ਇਹ ਪਾਣੀ ਦਾ ਗਲਾਸ ਨਹੀਂ ਪੁੱਛਦੇ, ਇਹੋ ਜਿਹੇ ਦਗੜ ਦੱਲੇ। ਤੇ ਨਾਲ ਉਹਨਾਂ ਨੂੰ ਰੋਜ਼ ਸਵੇਰੇ ਸ਼ਾਮ ਇਹ ਕੀ ਖਿਝੇ ਤਾਂ ਰਹਿੰਦੇ ਨੇ ਕਿ ਸਾਡਾ ਨਸ਼ਾ ਨਹੀਂ ਪੂਰਾ ਹੁੰਦਾ, ਖਿਝੇ ਤਾਂ ਤਾਂ ਰਹਿੰਦੇ ਨੇ ਕਿ ਸਾਨੂੰ ਕੋਈ ਨੌਕਰੀ ਤੇ ਨਹੀਂ, ਸਾਨੂੰ ਕੋਈ ਦਿਹਾੜੀ ਨਹੀਂ ਲੈ ਕੇ ਜਾਂਦਾ। ਫਿਰ ਇਹ ਆਪਦੇ ਪਰਿਵਾਰ ਨਾਲ ਲੜ ਲੜ ਕੇ, ਘਰੇ ਪੈ ਕੇ ਨਸ਼ੇ ਕਰਕੇ ਫਿਰ ਇਹ ਲੱਭਦੇ ਰਹਿੰਦੇ ਨੇ ਕਿ ਕੋਈ ਗੁਰੂਆਂ ਤੇ ਸ਼ਹੀਦਾਂ ਦੀ ਗੱਲ ਕਰੇ, ਅਸੀਂ ਉਹਨੂੰ ਗਾਲ ਕੱਢ ਕੇ ਕਹੀਏ ਕਿ ਤੇਰੀ ਦਾੜ੍ਹੀ ਕਿੱਥੇ ਆ ਜੀ, ਤੇਰੇ ਵਾਲ ਕਿੱਥੇ ਨੇ ਜੀ। ਉਹ ਗੁਰੂ ਦੇ ਧੱਕੇ ਹੋਏ ਲੋਕੋ, ਕਿਸੇ ਵੀ ਰੂਪ 'ਚ ਬੰਦਾ ਨਾ ਜੇ ਸਿੱਖੀ ਦਾ ਪ੍ਰਚਾਰ ਗਲਤ ਹੁੰਦਾ, ਜੇ ਪੱਗ ਨਾਲ ਜਾਂ ਸਿੱਖੀ ਨਾਲ ਉਹਦੇ ਖਿਲਾਫ ਬੋਲਦਾ ਨਾ, ਤਾਂ ਆਪਦੀ ਇਹ ਨਸ਼ੇੜੀ ਜ਼ੁਬਾਨ ਬੰਦ ਕਰਕੇ ਰੱਖਿਆ ਕਰੋ। ਇਹਨਾਂ ਦਗੜ ਦੱਲਿਆਂ ਬਾਰੇ ਮੈਂ ਚਾਨਣਾ ਥੋੜ੍ਹਾ ਜਿਹਾ ਹੋਰ ਵੀ ਪਾਉਂਗਾ ਬਾਅਦ ਦੇ ਸਿਰਫ 1 ਮਿੰਟ 'ਚ। ਪਹਿਲਾਂ ਆਪਾਂ kaur b ਵਾਲੀ ਗੱਲ ਕਰ ਲਈਏ ਜੀ। kaur b ਦੀ ਪਿਛਲੇ ਦਿਨੀ ਇੱਕ ਬਹੁਤ ਹੀ ਵਾਇਰਲ ਵੀਡੀਓ ਚੱਲ ਰਹੀ ਆ, ਜਿਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ kaur b ਕਿਸੇ ਹੋਟਲ ਰੂਮ ਦੇ ਵਿੱਚ ਆਪੱਤੀਜਨਕ ਹਾਲਤ ਦੇ ਵਿੱਚ ਫੜੀ ਗਈ, ਪੁਲਿਸ ਨੇ ਛਾਪਾ ਮਾਰ ਲਿਆ। ਤੇ ਲੋਕਾਂ ਨੇ ਉਸ ਵੀਡੀਓ ਦੇ ਥੱਲੇ ਇਹੋ ਜਿਹੇ ਕਮੈਂਟ ਕੀਤੇ, ਇਹੋ ਜਿਹੇ ਕਮੈਂਟ ਕੀਤੇ ਕਿ ਹੈਰਾਨ ਹੁੰਦੇ ਆ ਕਿ ਅੱਜ ਕੱਲ੍ਹ ਦੇ ਪੰਜਾਬੀ ਕਿੱਧਰ ਨੂੰ ਜਾ ਰਹੇ ਨੇ। ਤੇ ਇਹ ਬਿਨਾਂ ਕੁਝ ਸੱਚ ਜਾਣੇ, ਬਿਨਾਂ ਹੀ ਕੁਝ ਜਾਣੇ ਕਿ ਸੱਚ ਆ ਕਿ ਝੂਠ ਹੈ, ਉਦਾਂ ਹੀ ਕਮੈਂਟ ਕਰਕੇ ਕਿਸੇ ਦੀ ਵੀ ਧੀ ਭੈਣ ਦੀ ਇੱਜ਼ਤ ਖਰਾਬ 1 ਮਿੰਟ ਤੋਂ ਪਹਿਲਾਂ ਕਰ ਦਿੰਦੇ ਨੇ। ਪਹਿਲਾਂ ਤੁਸੀਂ ਇਹ ਵੀਡੀਓ ਦੇਖੋ, ਫਿਰ ਤੁਹਾਨੂੰ ਇਹ ਵੀਡੀਓ ਦਾ ਅਸਲ ਸੱਚ ਦੱਸਦਾ ਮੈਂ।
ਖਬਰ ਸਾਹਮਣੇ ਆਈ ਹੈ ਕਿ ਹੋਟਲ ਦੇ ਵਿੱਚ ਪੰਜਾਬ ਪੁਲਿਸ ਨੇ ਲਾਈਵ ਛਾਪਾ ਮਾਰਿਆ ਔਰ ਛਾਪੇ ਦਰਮਿਆਨ
kaur b ਜੀ ਵੀ ਪੰਜਾਬੀ ਗਾਇਕਾ ਅੱਜ, ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਸੋ
ਇਹ ਕਿਸੇ ਕੁੱਤੇ ਹਰਾਮੀ ਬੰਦੇ ਨੇ ਨਾ ਐਡਿਟ ਕਰਕੇ ਆਪਣੀ ਆਵਾਜ਼ ਲਾ ਕੇ ਇਹ ਵੀਡੀਓ ਤੇ ਆਹ ਰੰਗ ਰੂਪ ਦੇਤਾ। ਇਹ ਕਿਸੇ ਦੀ ਧੀ ਆ, ਕਿਸੇ ਦੀ ਭੈਣ ਆ, ਇਸ ਨੂੰ ਬਦਨਾਮ ਅੱਛਾ ਕੌਣ ਕਰਦੇ ਨੇ? ਇਹ ਸਾਡੇ ਪੰਜਾਬੀ ਨਹੀਂ ਕਿਸੇ ਨੇ ਐਡਿਟ ਕੀਤੀ ਆ ਪੰਜਾਬੀ ਬੋਲ ਕੇ। ਮਤਲਬ ਕਿ ਇੰਨਾ ਰਗਾਂ ਦੇ ਵਿੱਚ ਖੂਨ ਇਹਨਾਂ ਦੇ ਗਲਤ ਤੇ ਮੈਲਾ ਹੋ ਚੁੱਕਿਆ ਕਿ ਇਹ ਹੁਣ ਆਪਦੀਆਂ ਪੰਜਾਬੀ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲਣ ਬਾਰੇ ਵੀ ਕਦੇ ਨਹੀਂ ਸੋਚਦੇ। ਇਹ ਵੀਡੀਓ ਹੈਗੀ ਆ ਜੀ ਜਲੰਧਰ ਦੇ ਮਾਡਲ ਟਾਊਨ ਦੀ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਦੀ, ਜਦੋਂ ਕਿ ਹੰਸਰਾਜ ਹੰਸ ਦੇ ਜਿਹੜੇ ਵਾਈਫ ਸੀ ਉਹ ਗੁਜ਼ਰ ਗਏ ਸੀ, ਉਹਨਾਂ ਦੇ ਭੋਗ ਦੀ ਵੀਡੀਓ ਆ ਇਹ। ਮੈਨੂੰ ਲੱਗਦਾ 24 ਅਪ੍ਰੈਲ 2025 ਦੀ ਵੀਡੀਓ ਆ ਇਹ।
ਤੇ ਕਿਸੇ ਲਗਾੜੇ ਨੇ ਆਹ ਕੁਝ ਬਣਾ ਕੇ ਪੇਸ਼ ਕਰਤਾ ਤੇ Kaur B ਦੀ ਇੱਜ਼ਤ ਲੱਖਾਂ ਲੋਕਾਂ ਸਾਹਮਣੇ ਖਰਾਬ ਕਰਤੀ, ਜਿਨ੍ਹਾਂ ਨੇ ਹੁਣ ਕਮੈਂਟ ਕੀਤੇ ਸੀ ਉਹ ਵੀਡੀਓ ਥੱਲੇ ਕਿ ਹੁਣ ਇਹ ਆਹ ਵੀ ਧੰਦਾ ਕਰਨ ਲੱਗ ਗਈ, ਹੁਣ ਬਸ ਆਹੀ ਬਾਕੀ ਸੀ, ਇਹਦੇ ਕੋਲੇ ਜੇ ਪੈਸਿਆਂ ਦੀ ਕਮੀ ਸੀ ਇਹ ਕੋਈ ਹੋਰ ਕੰਮ ਕਰ ਲੈਂਦੀ, ਇਹ ਹੁਣ ਆਹ ਪੁਣਾ ਕਰਨ ਲੱਗ ਗਈ, ਫਲਾਣਾ ਪੁਣਾ ਕਰਨ ਲੱਗ ਗਈ। ਉਹ ਸ਼ਰਮ ਕਰੋ ਪੰਜਾਬੀਓ, ਇਹ ਨਹੀਂ ਸੀ ਸਿਖਾਇਆ ਸਾਡੇ ਗੁਰੂਆਂ ਨੇ। ਇਹ ਤਾਂ ਹੋ ਗਈ ਜੀ Kaur B ਦੀ ਵੀਡੀਓ ਦੀ ਸੱਚਾਈ। ਹੁਣ ਆਉਂਦੇ ਆਪਾਂ ਉਹਨਾਂ ਲਗਾੜਿਆਂ ਤੇ। ਉਹ ਲਗਾੜੇ ਕਹਿੰਦੇ ਜੇ ਮੈਂ ਕਿਸੇ ਕਲਾਕਾਰ ਬਾਰੇ ਜਾਂ ਕਿਸੇ ਵੀ ਬੰਦੇ ਬਾਰੇ ਵਿਦ ਵੀਡੀਓ ਸਬੂਤਾਂ ਸਮੇਤ ਗੱਲ ਕਰਦਾ ਨਾ ਕਿ ਆਹ ਬੰਦੇ ਨੇ ਪਹਿਲਾਂ ਆਹ ਕਿਹਾ ਸੀ, ਫਿਰ ਇਹ ਆਪਦੇ ਸਟੈਂਡ ਤੇ ਟਿਕਿਆ ਨਹੀਂ, ਫਿਰ ਇਹਨੇ ਆਹ ਕੀਤਾ, ਫਿਰ ਆਹ ਬੰਦੇ ਨੇ ਆਹ ਕਿਹਾ ਸੀ ਪਰ ਇਹ ਆਪਦੇ ਸਟੈਂਡ ਤੇ ਰਿਹਾ ਨਹੀਂ, ਫਿਰ ਉਹ ਕੀਤਾ। ਠੀਕ ਹੈ ਜੀ, ਇਹ ਸਾਲੇ ਨਾ ਸਬੂਤ ਦੇਖਣ ਤੋਂ ਬਾਅਦ ਵੀ ਨਹੀਂ ਮੰਨਦੇ ਕਿ ਹਾਂ ਇਹ ਗੱਲ ਸਹੀ ਆ, ਬੰਦਾ ਸੱਚ ਬੋਲ ਰਿਹਾ। ਇਹਨਾਂ ਨੇ ਸਾਲਿਆਂ ਨੇ ਗਾਲ ਕੱਢਣੀ ਹੁੰਦੀ ਆ, ਕਿਉਂ? ਇਹਨਾਂ ਦਾ ਨਸ਼ਾ ਹੀ ਉਦੋਂ ਖਿੜਦਾ। ਇਹ ਸਸਤੀਆਂ ਗੋਲੀਆਂ ਸੁਲਫਾ ਪੀਂਦੇ ਨੇ, ਜਰਦੇ ਖਾਂਦੇ ਨੇ, ਸਵੇਰੀ ਸਾਲੇ ਮਾਂ-ਬਾਪ ਨੂੰ ਗਾਲਾਂ ਕੱਢ ਕੇ ਜਾ ਕੇ ਕਿਸੇ ਨਾਲੇ ਨੂਲੇ ਦੀ ਪਟੜੀ ਤੇ ਬੈਠ ਜਾਂਦੇ ਨੇ ਕਿ ਹੁਣ ਵੀਡੀਓ ਲੱਭੀਏ ਵੀ ਕੋਈ ਗੁਰੂ ਦੀ ਗੱਲ ਕਰੂ ਜਿਹਦੀ ਦਾੜ੍ਹੀ ਕੱਟੀ ਹੋਊ ਉਹਨੂੰ ਗਾਲ ਕੱਢਣੀ ਆ, ਕੋਈ ਸ਼ਹੀਦਾਂ ਦੀ ਗੱਲ ਕਰੂ ਉਹਨੂੰ ਗਾਲ ਕੱਢਣੀ ਆ, ਕੋਈ ਸਾਡੇ ਫੇਵਰਟ ਕਲਾਕਾਰ ਬਾਰੇ ਦਿਖਾਊਗਾ ਵਿਦ ਤੱਥ ਤੇ ਵਿਦ ਸਬੂਤ, ਉਹ ਅਸੀਂ ਮੰਨਣਾ ਨਹੀਂ ਕਿ ਤੱਥਾਂ ਨਾਲ ਗੱਲ ਕਰ ਰਿਹਾ, ਅਸੀਂ ਤਾਂ ਬਸ ਗਾਲਾਂ ਕੱਢਣੀ। ਕਿਉਂ? ਉਹ ਸਸਤੀਆਂ ਗੋਲੀਆਂ ਦਾ ਨਸ਼ਾ ਇਹਨਾਂ ਦਾ ਖਿੜਦਾ ਹੀ ਉਦੋਂ ਆ। ਫਿਰ ਘਰੇ ਗਿਆਂ ਦੇ ਬਾਪੂ ਤੋਂ ਇਹਨਾਂ ਦੇ ਛਿਤਰੌਲ ਫਿਰਦੀ ਆ ਕਿ ਸਾਲਿਓ ਵਿਹਲੜੋ, ਅਸੀਂ ਨਹੀਂ ਰੋਟੀ ਦੇਣੀ। ਫਿਰ ਇਹ ਲੜਦੇ ਨੇ ਤੇ ਆਪਦੇ ਪਿਓ ਦੀ ਦਾੜ੍ਹੀ ਨੂੰ ਪੈਂਦੇ ਨੇ। ਤੇ ਹੁਣ ਇਹ ਦਗੜ ਦੱਲੇ ਮੇਰੀ ਆਹ ਵੀਡੀਓ ਦੇ ਥੱਲੇ ਵੀ ਆਉਣਗੇ, ਪਰ ਤੁਸੀਂ ਆਪ ਹੀ ਸਮਝ ਜਾਓ ਵੀ ਇਹ ਜਿਹੜੇ ਕੈਟਾਗਰੀ ਦੀ ਮੈਂ ਗੱਲ ਕੀਤੀ ਆ ਇਹ ਉਹੀ ਕੈਟਾਗਰੀ ਵਾਲੇ ਨੇ। ਇਹਨਾਂ ਨਸ਼ੇੜੀਆਂ ਦਾ, ਫੋਰਥ ਕਲਾਸ ਬੰਦਿਆਂ ਦਾ ਹੁਣ ਮੈਂ ਰਿਪਲਾਈ ਕਰਨੋਂ ਵੀ ਹਟ ਗਿਆ, ਕਿਉਂਕਿ ਯੂਟਿਊਬਰ ਬਣਿਆ ਹੀ ਉਦੋਂ ਜਾਂਦਾ ਵੱਡਾ ਦਿਲ ਲੈ ਕੇ, ਇਹ ਸੋਚ ਕੇ ਕਿ ਕੋਈ ਵੀ ਦੁੱਕੀ ਦਾ ਬੰਦਾ ਆ ਕੇ ਗਾਲ ਵੀ ਕੱਢ ਸਕਦਾ ਹੈ। ਇਹਨਾਂ ਦੀ ਗਾਲ ਨਾਲ ਕੋਈ ਫਰਕ ਨਹੀਂ ਪੈਂਦਾ। ਸੱਚ ਬੋਲਦੇ ਸੀ, ਬੋਲਦੇ ਹਾਂ ਤੇ ਬੋਲਦੇ ਰਹਾਂਗੇ। ਦਗੜ ਦੱਲਿਓ, ਸਿੱਖੀ ਦੇ ਖਿਲਾਫ ਨਾ ਜਾਓ। ਕੋਈ ਵੀ ਪ੍ਰਚਾਰ ਕਰਦਾ ਨਾ ਉਹਨੂੰ ਗਾਲ ਨਾ ਕੱਢਿਆ ਕਰੋ, ਉਹਦੀ ਦਾੜ੍ਹੀ ਤੇ ਵਾਲਾਂ ਤੋਂ ਤੁਸੀਂ ਕੁਝ ਨਹੀਂ ਲੈਣਾ, ਇਹ ਦੇਖਿਆ ਕਰੋ ਕਹਿੰਦਾ ਕੀ ਹੈ। ਸਤਿ ਸ਼੍ਰੀ ਅਕਾਲ ਜੀ।